ਸਾਡੇ ਮਿਊਨਿਸਪਲ ਕਾਉਂਸਲ ਦੇ ਮੋਹਤਬਰ ਸੱਜਣ, ਸਾਡੇ ਸਤਿਕਾਰਯੋਗ ਘੁਟਾਲ ਸਾਹਿਬ, ਸਾਰੇ ਨੂੰ। ਜੇ ਆਪਾਂ ਵੇਦਾਂ ਦੀ ਗੱਲ ਕਰੀਏ, ਜੇ ਕੁਰਾਨ ਦੀ ਸ਼ਰੀਫ ਜੀ ਦੀ ਗੱਲ ਕਰੀਏ, ਜੇ ਅਸੀਂ ਹੋਲੀ ਬਾਈਬਲ ਦੀ ਗੱਲ ਕਰੀਏ, ਤੇ ਜਿਹੜੇ ਅਸੀਂ ਸਿੱਖ ਹਾਂ, ਸਾਡਾ ਤਾਂ ਸੀਸ ਹੀ ਨਮਸਕਾਰ ਸਾਡੇ ਜਿਉਂਦੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਝੁਕਦਾ ਹੈਗਾ। ਇਹ ਇੱਕ ਮੁੱਢਲੀ ਲਿਖਣ ਪੜ੍ਹਨ ਦੀ ਸਾਨੂੰ ਸਾਡੇ ਰੱਬਾਂ ਵੱਲੋਂ ਵੀ ਇੱਕ ਹੁਕਮ ਹੋਇਆ ਹੈਗਾ। ਜਿਹੜੀ ਤੁਸੀਂ ਪੜ੍ਹਾਈ ਲੈ ਕੇ ਅੱਜ ਉਰੇ ਯਤਨ ਕਰ ਰਹੇ ਹੋ, ਇਹਨਾਂ ਨੇ ਤੁਹਾਡੀਆਂ ਜ਼ੰਜੀਰਾਂ ਤੋੜਨੀਆਂ। ਅੱਜ ਪੜ੍ਹਾਈ ਲਿਖਾਈ ਦੇ ਮਾਧਿਅਮ ਰਾਹੀਂ ਨੌਕਰੀਆਂ ਮਿਲਦੀਆਂ ਹੈਗੀਆਂ। ਪੜ੍ਹਾਈ ਲਿਖਾਈ ਦੇ ਉੱਤੇ ਤੁਹਾਨੂੰ ਵੱਡੀਆਂ ਵੱਡੀਆਂ ਨੌਕਰੀਆਂ ਤੇ ਹੋਰ ਅਹੁਦੇ ਵੀ ਮਿਲਦੇ ਹੈਗੇ ਆ। ਇਹ ਸਾਰਾ ਜਿਹੜਾ ਆ ਮੁੱਢਲਾ ਕੰਮ ਆਪਾਂ ਕਰ ਰਹੇ ਹਾਂ, ਸਕੂਲਾਂ 'ਚ ਜਾ ਰਹੇ ਹਾਂ, ਇਹ ਸਾਨੂੰ ਉਸ ਦਿਸ਼ਾ ਤਾਈਂ ਪਹੁੰਚਾਉਂਦਾ ਹੈਗਾ ਜਿੱਥੇ ਹਰੇਕ ਮਾਪੇ ਆਪਣੇ ਬੱਚੇ ਦੀ ਆਸ ਰੱਖਦੇ ਆ ਕਿ ਸਾਡਾ ਬੱਚਾ ਕੁਝ ਬਣੇ। ਸੋ ਅੱਜ ਨਿਊ ਟਾਊਨ ਸਕੂਲ, ਜਿਹਦੇ ਵਿੱਚ ਓਵੈਸੀ ਸਾਹਿਬ ਨੇ ਬਹੁਤ ਯੋਗਦਾਨ ਪਾਇਆ ਹੈਗਾ ਤੇ ਸਾਡੇ ਸਤਿਕਾਰਯੋਗ ਹਰਵਿੰਦਰ ਸਿੰਘ ਜੀ, ਗੁਰਵਿੰਦਰ ਸਿੰਘ ਜੀ ਨੇ ਇਸ ਦਿਸ਼ਾ 'ਚ ਤੋਰਿਆ ਹੈਗਾ, ਜਿਹਦੇ ਵਿੱਚ ਪੜ੍ਹਾਈ ਨੂੰ ਇੱਕ ਸੇਵਾ ਮੰਨ ਕੇ ਇਹਨਾਂ ਨੇ ਕੰਮ ਕੀਤਾ ਹੈ। ਇਹ ਬਹੁਤ ਸ਼ਲਾਘਾਯੋਗ ਉਦਮ ਹੈ ਔਰ ਇਹਦੇ ਨਾਲ ਸਾਡਾ ਭਵਿੱਖ ਖੜਾ ਹੋ ਰਿਹਾ ਹੈਗਾ। ਜਿੱਥੇ ਆਪਾਂ ਨੂੰ ਆਪਣੀ ਮਾਂ ਬੋਲੀ ਦੀ ਗੱਲ ਕਰਨੀ ਚਾਹੀਦੀ ਹੈ, ਇਹ ਮਾਂ ਬੋਲੀ ਜਿਹੜੀ ਪੰਜਾਬੀ ਹੈ ਸਾਡੀ, ਇਹਦੇ ਵਿੱਚ ਸਭ ਤੋਂ ਪੁਰਾਤਨ ਲੇਖ ਚਾਹੇ ਗੁਰੂ ਗ੍ਰੰਥ ਸਾਹਿਬ ਤੇ ਵੀ ਹੋਣ, ਉਹ ਸ਼ਹੀਦ ਜੀ ਦੇ ਹੈਗੇ ਆ ਦਰਜ। ਉਹਨਾਂ ਨੇ ਬਾਰ੍ਹਵੀਂ ਸਦੀ ਦੇ ਵਿੱਚ ਪੰਜਾਬੀ ਦੇ ਮਾਧਿਅਮ ਰਾਹੀਂ ਮਾਨਸ ਕੀ ਜਾਤ ਸਭੈ ਏਕ ਪਛਾਨਬੋ ਦੇ ਆਦੇਸ਼ ਰਾਹੀਂ ਸਧਾਰਨ ਪੰਜਾਬੀ ਦੇ ਵਿੱਚ ਸੰਗਤ ਨੂੰ ਰੱਬ ਨਾਲ ਜੋੜਿਆ ਸੀਗਾ। ਔਰ ਉਹੀ ਪੰਜਾਬੀ ਮਾਂ ਬੋਲੀ ਅੱਜ ਇੱਕ ਬਹੁਤ ਵੱਡਾ ਸਾਡੇ ਲਈ ਕੰਮ ਕਰ ਸਕਦੀ ਹੈ। ਜਿੱਥੇ ਲੜਾਈ ਤੇ ਵਿਤਕਰਾ ਹੁੰਦਾ ਹੈਗਾ, ਜਿੱਥੇ ਲਹਿੰਦੇ ਤੇ ਚੜ੍ਹਦਾ ਪੰਜਾਬ ਹੈਗਾ, ਉਹਦੇ ਵਿੱਚ ਹਮੇਸ਼ਾ ਮਾਹੌਲ ਵਿਗੜਦਾ ਹੈਗਾ। ਜੇ ਆਪਾਂ ਸਾਂਝੀ ਆਪਣੀ ਮਾਂ ਦੀ ਗੱਲ ਮੰਨੀਏ ਤਾਂ ਅਸੀਂ ਇਹ ਭਰਾਵਾਂ ਦੀ ਲੜਾਈ 'ਚ ਨਾ ਪਈਏ। ਜੇ ਅਸੀਂ ਇਹ ਮਾਂ ਬੋਲੀ ਦੇ ਆਧਾਰ ਤੇ ਆਪਣੇ ਪੰਜਾਬਾਂ ਦੇ ਵਿੱਚ ਖੁੱਲ੍ਹ ਕੇ ਵਿਚਰੀਏ, ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ, ਜਿਹੜੇ ਮੰਦਿਰ ਉੱਥੇ ਛੱਡੇ ਹੋਏ ਹੈ, ਜਿਹੜੇ ਇੱਥੇ ਉਹਨਾਂ ਨੇ ਆਪਣੇ ਮਸਜਿਦ ਛੱਡੇ ਹੋਏ ਹੈ, ਔਰ ਜਿਹੜਾ ਸਾਡਾ ਪਾਣੀ ਦਾ ਵੀ ਸਾਂਝ ਹੈ, ਪੰਜ ਆਬ ਸਾਡੇ, ਤਕਰੀਬਨ ਇੰਡਸ ਨਦੀ ਰਾਹੀਂ ਵਹਿੰਦੇ ਆ, ਇਹ ਜੇ ਆਪਸ ਦੇ ਵਿੱਚ ਤਾਲਮੇਲ ਰੱਖਣ ਤਾਂ ਸੱਤਰ ਪਰਸੈਂਟ ਜਿਹੜਾ ਵਪਾਰ ਸੀਗਾ ਉਹ ਚੜ੍ਹਦੇ ਤੇ ਲਹਿੰਦੇ ਪੰਜਾਬ ਤੇ ਸੀ ਤੇ ਭਾਰਤ ਦੀ ਜੀਡੀਪੀ, ਪੂਰੇ ਦੇਸ਼ ਦੀ ਜੀਡੀਪੀ ਇੱਕ ਪਰਸੈਂਟ ਇੱਥੇ ਵੱਧ ਸਕਦੀ ਹੈਗੀ ਹੈ। ਇੱਕ ਪਰਸੈਂਟ ਵਧਣ ਨਾਲ ਗਰੀਬੀ ਇੰਨੀ ਉੱਠ ਸਕਦੀ ਹੈਗੀ ਹੈ ਕਿ ਖੁਸ਼ਹਾਲਤਾ ਸਾਡੇ ਪੰਜਾਬ 'ਚ, ਜਿੱਥੋਂ ਲੋਕ ਬੇਰੋਜ਼ਗਾਰ ਹੋ ਕੇ ਉਰਿਓਂ ਨਿਕਲ ਕੇ ਬਾਹਰਲੇ ਦੇਸ਼ਾਂ 'ਚ ਜਾ ਕੇ ਕੰਮ ਕਰਨ ਦੀ ਥਾਂ ਲੱਭਦੇ ਆ, ਉਹ ਇੱਥੇ ਖੁਸ਼ਹਾਲਤਾ ਆ ਸਕਦੀ ਹੈ। ਦੂਜੀ ਗੱਲ, ਅੱਜ ਸਾਡੇ ਇਲਾਕੇ 'ਚ ਤੁਸੀਂ ਦੇਖਿਆ ਜਿਹੜੇ ਹੈਵੀ ਮੈਟਲ ਹੈ, ਯੂਰੇਨੀਅਮ ਤੇ ਹੋਰ ਤਰ੍ਹਾਂ ਦੇ ਜਿਹੜੇ ਮੈਟਲ ਹੈ ਧਰਤੀ 'ਚ, ਇਹ ਸਾਡੇ ਸਰੀਰ 'ਚ ਕੈਂਸਰ ਪਾਉਂਦੇ ਹੈਗੇ ਆ। ਪਰ ਦੂਜਾ ਜਿਹੜਾ ਹੈਵੀ ਮੈਟਲ ਦਾ, ਯੂਰੇਨੀਅਮ ਦਾ ਰਾਹ ਹੈਗਾ, ਉਹ ਹੈਗਾ ਪਰਮਾਣੂ ਜੰਗ। ਜੇ ਅਸੀਂ ਆਪਣੀ ਮਾਂ ਬੋਲੀ ਦੀ ਸਾਂਝ 'ਚ ਆਪਸ 'ਚ ਲੜਾਈਆਂ ਬੰਦ ਕਰੀਏ, ਆਪਾਂ ਪੀਸ ਤੇ ਸਿਕਿਉਰਿਟੀ ਮੰਨੀਏ, ਤਾਂ ਜਿਹੜਾ ਆ ਪਰਮਾਣੂ ਜੰਗ ਦਾ ਮਾਹੌਲ ਵੀ ਬਣਦਾ ਰਹਿੰਦਾ ਹੈ, ਇਹਨੂੰ ਵੀ ਖਤਮ ਕਰੀਏ। ਸੋ ਮੈਂ ਸਮਝਦਾ ਕਿ ਇੱਥੇ ਆਪਣੀ ਮਾਂ ਬੋਲੀ ਜੇ ਉੱਭਰੇ ਤਾਂ ਬਹੁਤ ਤਗੜੀ ਗੱਲ ਹੈ। ਦੂਜੀ ਗੱਲ, ਜਿਹੜੀ ਆਪਾਂ ਅੰਗਰੇਜ਼ੀ ਬੋਲਦੇ ਹਾਂ, English is a necessary part of world trade and English is a way to improve our life because it is the de facto language used in international mediums. Almost all work is conducted in the United Nations, in all multi-country forum, it is done in English. So I would say that our party, Shiromani Akali Dal Amritsar, has been advocating for teaching English in schools from nineteen eighty-nine onwards. It is so important that our children learn English, are able to communicate in English, and also be able to work in these environments where English is used. So I'm very proud that this school is today offering both English medium as well as teaching our mother language, Punjabi, to our children. This is the way of the future and we must embrace it. Science and math are also very, very necessary and important. We in the Shiromani Akali Dal Amritsar have decided that if we were to fight the S G P C, then we will make it a point that in every Guru Ghar, especially where poor communities live, ਉਹ ਹਰੇਕ ਗੁਰੂ ਘਰ ਦੇ ਵਿੱਚ ਅਸੀਂ ਇੱਕ ਬੀਐਡ ਟੀਚਰ ਉਸ ਸੰਗਤ ਦੇ ਨਾਲ ਸਹਿਮਤ ਹੋ ਕੇ ਉੱਥੇ ਦੁਪਹਿਰਾਂ ਨੂੰ, ਸ਼ਾਮਾਂ ਨੂੰ ਰੱਖਾਂਗੇ। ਕਿਉਂ? ਕਿਉਂਕਿ ਜਿਹੜੇ ਅਮੀਰਾਂ ਦੇ ਬੱਚੇ ਐ, ਉਹ ਤਾਂ ਸਕੂਲ ਤੋਂ ਵਾਪਸ ਆ ਕੇ ਟਿਊਸ਼ਨਾਂ ਲਾ ਲੈਂਦੇ ਹੈਗੇ ਐ, ਔਰ ਇਹ ਚਾਹੇ ਜਿੰਨਾ ਵੀ ਵੱਡਾ ਸਕੂਲ ਹੁੰਦਾ ਹੈ, ਟਿਊਸ਼ਨਾਂ ਸਾਰੇ ਕਿਤੇ ਚੱਲਦੀਆਂ ਹੀ ਚੱਲਦੀਆਂ। ਪਰ ਸਾਡੀ ਸੋਚ ਹੈ ਕਿ ਜਿਹਦੇ ਮਾਪੇ ਮਨਰੇਗਾ 'ਚ ਕੰਮ ਕਰ ਰਹੇ ਹੈ, ਉਹਨਾਂ ਦੇ ਬੱਚੇ ਜਦ ਘਰ ਆਉਂਦੇ ਆ, ਉੱਥੇ ਗੁਰੂ ਦਾ ਲੰਗਰ, ਪ੍ਰੋਟੀਨ, ਵਿਟਾਮਿਨਸ, ਮਿਨਰਲਸ, ਕੰਪਲੀਟ ਆਹਾਰ ਸਾਡੇ ਬੱਚੇ ਨੂੰ ਦਿੱਤੀ ਜਾਵੇ ਔਰ ਇੱਕ ਉੱਥੇ ਮੈਡਮ ਹੋਵੇ ਜਿਹੜੀ ਗੁਰਮਤ, ਗੁਰ ਇਤਿਹਾਸ, ਸਾਡਾ ਮੈਥ ਤੇ ਸਾਇੰਸ, ਗਣਿਤ ਤੇ ਹੋਰ ਸਾਇੰਸ ਉੱਥੇ ਪੜ੍ਹਾਏ, ਤਾਂ ਕਿ ਬੱਚੇ ਆਪਣੀ ਜ਼ਿੰਦਗੀ 'ਚ ਇਹਦੀ ਸੇਧ ਲੈ ਕੇ। ਸਕੂਲ ਇੱਕ ਵੱਡਾ ਸਾਡਾ ਮਾਧਿਅਮ ਹੈ, ਪਰ ਇਹ ਇੱਥੇ ਖਤਮ ਨਹੀਂ ਹੁੰਦਾ। ਬਾਕੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕਈ ਮਾਪਿਆਂ ਨੂੰ ਖੁਦ ਉਸ ਪੱਧਰ ਦੀ ਨਾ ਅੰਗਰੇਜ਼ੀ ਆਉਂਦੀ ਹੈ, ਨਾ ਸਾਇੰਸ ਆਉਂਦੀ ਹੈ, ਨਾ ਮੈਥ ਆਉਂਦੀ ਹੈ। ਉਹਨਾਂ ਦੇ ਬੱਚਿਆਂ ਵਾਸਤੇ ਵੀ ਇਹ ਸਹੂਲਤ ਬਣਾਉਣ ਦਾ ਸਾਡਾ ਸੋਚ ਹੈਗੀ ਹੈ ਕਿ ਜੇ ਐਸਜੀਪੀਸੀ 'ਚ ਅਸੀਂ ਆਏ ਤਾਂ ਅਸੀਂ ਹਰੇਕ ਗੁਰੂ ਘਰ ਨਾਲ ਯਤਨ ਕਰਾਂਗੇ ਇੱਕ ਨਾ ਇੱਕ ਟੀਚਰ ਜੋੜਨ ਦੀ, ਜਿਹੜੀ ਉੱਥੇ ਬੱਚਿਆਂ ਨੂੰ ਸਾਰਾ ਕੁਝ ਸਿਖਾ ਸਕੇ। ਸੋ ਸਾਧ ਸੰਗਤ ਜੀ, ਇਹ ਇੱਕ ਬਹੁਤ ਵੱਡਾ ਕੰਮ ਸਾਡਾ ਹੋ ਰਿਹਾ, ਜਿਹੜੇ ਬੱਚਿਆਂ ਦੀ ਟ੍ਰੇਨਿੰਗ ਹੋ ਰਹੀ ਹੈ, ਉਹਨਾਂ ਦੇ ਸਰੀਰ ਦੀ ਪਰਵਰਿਸ਼ ਹੋ ਰਹੀ ਹੈ, ਉਹਨਾਂ ਨੂੰ ਖੇਡਾਂ ਸਿਖਾਈਆਂ ਜਾ ਰਹੀਆਂ, ਉਹਨਾਂ ਨੂੰ ਜਿਊਣਾ ਸਿਖਾਇਆ ਜਾ ਰਿਹਾ ਹੈਗਾ, ਉਹਨੂੰ ਸਾਰੇ ਉਰੇ ਜੋ ਰਹਿਣ ਬਹਿਣ ਦੇ ਰੀਤ ਰਿਵਾਜ ਹੈ ਉਹ ਵੀ ਸਿਖਾਏ ਜਾ ਰਹੇ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਪ੍ਰਿੰਸੀਪਲ ਸਾਹਿਬ ਨੂੰ, ਸਰ ਹਰਵਿੰਦਰ ਸਿੰਘ ਜੀ ਔਰ ਸਰ ਗੁਰਵਿੰਦਰ ਸਿੰਘ ਜੀ, ਤੇ ਬਹੁਤ ਧੰਨਵਾਦੀ ਹਾਂ ਗਿਆਨੀ ਰੰਜਨ ਸਿੰਘ ਜੀ ਘੁਟਾਲ ਦਾ, ਜਿਨ੍ਹਾਂ ਨੇ ਮੁੱਢ ਤੋਂ ਵਿੱਦਿਆ ਵੱਲ ਬਹੁਤ ਤਗੜਾ ਧਿਆਨ ਰੱਖਿਆ ਹੈਗਾ। ਲੱਖ ਲੱਖ ਵਧਾਈ ਉਹ ਮਾਪਿਆਂ ਨੂੰ, ਉਹ ਬੱਚਿਆਂ ਨੂੰ ਤੇ ਖਾਸ ਕਰਕੇ ਬੱਚਿਆਂ ਨੂੰ ਜਿਨ੍ਹਾਂ ਦੇ ਮੋਢਿਆਂ ਤੇ ਕੱਲ੍ਹ ਅਸੀਂ ਆਪ ਦਾ ਬੁਢਾਪਾ ਬਤੀਤ ਕਰਨਾ ਹੈ। ਉਹਨਾਂ ਨੂੰ ਮਹਾਰਾਜ ਮਿਹਰ ਭਰਿਆ ਹੱਥ ਰੱਖੇ ਔਰ ਦਿਨ ਦੁਗਣਾ ਰਾਤ ਚੌਗੁਣਾ ਉਹਨਾਂ ਨੂੰ ਵਧਣ ਦੀ ਕਿਰਪਾਲਤਾ ਕਰਨ ਗੁਰੂ ਮਹਾਰਾਜ। ਇਹ ਬੇਨਤੀਆਂ ਕਰਦਾ ਮੈਂ ਤੁਹਾਡਾ ਧੰਨਵਾਦੀ ਹਾਂ, ਕੰਗ੍ਰੈਚੁਲੇਟ ਕਰਦਾ ਹੈਗਾ ਔਰ ਆਸ ਰੱਖਦਾ ਕਿ ਇਸੇ ਤਰ੍ਹਾਂ ਆਪਾਂ ਆਏ ਸਾਲ ਮਿਲਾਂਗੇ ਤੇ ਤੇ ਆਪਣਾ ਸਮਾਜ ਵਧੇ। ਵਾਹਿਗੁਰੂ ਜੀ ਕਾ
ਠੀਕ ਹੈ ਜੀ।
ਮੇਰਾ ਜਮੀ ਇੱਕ ਆ ਕੇ ਕਰ ਜਾਂਦਾ।
ਆਓ ਸਰ, ਆਓ ਇੱਧਰ। ਕਿਹੜੇ?